ਜਦੋਂ ਕਲਗੀਧਰ ਪਾਤਸ਼ਾਹ ਮਹਾਰਾਜ ਪਟਨਾ ਸਾਹਿਬ ਸੱਤ ਸਾਲ ਗੁਜ਼ਾਰ ਕੇ ਮਾਖੋਵਾਲ ਦੀ ਧਰਤੀ ਤੇ ਆਏ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਦਰਬਾਰ ਸਜਿਆ ਹੋਇਆ ਸੀ। ਸਾਹਿਬ ਨੇ ਵੇਖਿਆ ਵੀ ਸਾਹਮਣੇ ਸਾਹਿਬਜ਼ਾਦਾ ਗੋਬਿੰਦ ਰਾਏ, ਹਜੇ ਨਾਮ ਹੈ ਕਲਗੀਧਰ ਪਾਤਸ਼ਾਹ ਜੀ ਦਾ ਬਚਪਨ ਦਾ, ਤੇ ਆ ਰਹੇ ਨੇ, ਨਾਲ ਮਾਂ ਗੁਜਰ ਕੌਰ ਹੈ, ਮਾਤਾ ਗੁਜਰੀ ਜੀ ਨੇ ਹਜੇ ਅੱਗੇ, ਨਾਲ ਮਾਮਾ ਕਿਰਪਾਲ ਚੰਦ ਹੈ, ਸੰਗਤ ਹੈ। ਇੱਕ ਬਚਨ ਆਖੇ, ਕਹਿਣ ਲੱਗੇ ਵੀ ਦਰਬਾਰ ਵਿੱਚ ਨਹੀਂ ਆਉਣਾ, ਬਲਕਿ ਬਾਹਰ ਹੀ ਰੁਕ ਜਾਣ। ਔਰ ਸਤਿਗੁਰੂ ਨੇ ਬਚਨ ਮੰਨਿਆ, ਬਾਹਰ ਰੁਕ ਗਏ। ਸਿੰਘਾਸਨ ਤੋਂ ਉੱਠਦੇ ਐ ਗੁਰੂ ਤੇਗ ਬਹਾਦਰ ਸਾਹਿਬ ਸਾਹਮਣੇ ਦਰਵਾਜ਼ੇ ਤੇ ਗਏ, ਆਪਣੇ ਪੁੱਤ ਨੂੰ ਜਾ ਕੇ ਗਲਵਕੜੀ ਵਿੱਚ, ਗੋਦ ਵਿੱਚ ਨਹੀਂ ਲਿਆ। ਤੁਸੀਂ ਵੇਖੋ, ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨੂੰ ਆਪਣੇ ਪੁੱਤ ਨੂੰ ਗੋਦ ਵਿੱਚ ਨਹੀਂ ਲਿਆ, ਬਲਕਿ ਇੱਕ ਬਚਨ ਆਖਿਆ, ਕਹਿਣ ਲੱਗੇ, ਪੁੱਤ ਗੋਬਿੰਦ ਰਾਏ, ਤੂੰ ਆਪਣੀ ਮਾਂ ਕੋਲ ਬਹੁਤਾ ਸਮਾਂ ਗੁਜ਼ਾਰਿਆ, ਸਰੀਰਕ ਰੂਪ ਵਿੱਚ ਮੇਰੇ ਤੋਂ ਦੂਰ ਰਿਹਾ, ਤੇ ਇੱਕ ਗੱਲ ਇਹ ਮੈਂ ਤੈਨੂੰ ਪੁੱਛਣੀ ਚਾਹੁੰਦਾ, ਤੂੰ ਕਿੰਨੀ ਬਾਣੀ ਪਟਨਾ ਸਾਹਿਬ ਦੀ ਧਰਤੀ ਤੇ ਰਹਿ ਕੇ ਜ਼ੁਬਾਨੀ ਕੰਠ ਕੀਤੀ ਹੈ, ਤੇ ਮੈਨੂੰ ਬਾਣੀ ਸੁਣਾ। ਉਸ ਵੇਲੇ ਕਲਗੀਧਰ ਪਾਤਸ਼ਾਹ ਨੇ ਆਨੰਦ ਸਾਹਿਬ ਦੀ ਬਾਣੀ ਦਾ ਪਾਠ ਸੁਣਾਇਆ ਸੀ ਸੰਪੂਰਨ। ਗੁਰਬਿਨ ਘੋਰ ਅੰਧਾਰ ਇੱਕ ਪੁਸਤਕ ਹੈ, ਉਹਦੇ ਵਿੱਚ ਜ਼ਿਕਰ ਹੈ। ਆਨੰਦ ਸਾਹਿਬ ਦੀ ਬਾਣੀ ਦਾ ਪਾਠ ਸੁਣਾਇਆ ਔਰ ਜਦੋਂ ਬਾਣੀ ਦਾ ਪਾਠ ਸੁਣਾਇਆ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਬਹੁਤ ਪ੍ਰਸੰਨ ਹੋਏ। ਇੱਕ ਬਚਨ ਆਖਿਆ, ਆਪਣੇ ਪੁੱਤ ਨੂੰ ਗੋਦ ਵਿੱਚ ਲਿਆ, ਗਲਵਕੜੀ ਵਿੱਚ ਲਿਆ, ਸੀਨੇ ਨਾਲ ਲਾਇਆ, ਬਚਨ ਆਖਿਆ, ਕਹਿਣ ਲੱਗੇ, ਭਲਿਓ, ਅੱਜ ਤੋਂ ਬਾਅਦ ਮਾਖੋਵਾਲ ਦਾ ਨਾਂ ਬਦਲ ਕੇ ਅਨੰਦਪੁਰ ਸਾਹਿਬ ਰੱਖ ਦਿਓ। ਆਉਣ ਵਾਲੇ ਸਮੇਂ ਦੇ ਅੰਦਰ ਸੰਗਤਾਂ ਨਮਸਕਾਰਾਂ ਕਰਨਗੀਆਂ ਔਰ ਇੱਕ ਗੱਲ ਦਾ ਚੇਤਾ ਕਰਨਗੇ, ਇਹ ਅਨੰਦਪੁਰ ਸਾਹਿਬ ਦੀ ਉਹ ਧਰਤੀ ਹੈ ਜਿੱਥੇ ਪਿਓ ਪੁੱਤ ਦਾ ਮਿਲਾਪ ਹੁੰਦਾ ਹੈ, ਪਰ ਪਿਓ ਪੁੱਤ ਦਾ ਮਿਲਾਪ ਬਾਅਦ ਵਿੱਚ ਹੁੰਦਾ ਹੈ, ਇੱਥੇ ਗੁਰੂ ਤੇ ਸਿੱਖ ਦਾ ਮਿਲਾਪ ਪਹਿਲਾਂ ਹੁੰਦਾ ਹੈ। ਗੁਰੂ ਤੇ ਸਿੱਖ ਦਾ ਮਿਲਾਪ ਹੁੰਦਾ ਉਦੋਂ ਹੈ ਜਦੋਂ ਵਿਚਕਾਰ ਬਾਣੀ ਹੋਵੇ। ਮੈਂ ਹੱਥ ਜੋੜ ਬੇਨਤੀ ਤੁਹਾਨੂੰ ਕਹਿਣ ਲੱਗਿਆ, ਅਸੀਂ ਵੀ ਆਪਣੇ ਬੱਚਿਆਂ ਨੂੰ, ਹਰ ਮਾਂ-ਬਾਪ ਆਪਣੇ ਬੱਚਿਆਂ ਨੂੰ ਪਿਆਰ ਕਰਦਾ ਹੈ, ਕਰਨਾ ਵੀ ਚਾਹੀਦਾ ਹੈ, ਪਰ ਕਦੀ ਤੇ ਇਹ ਗੱਲ ਪੁੱਛਣੀ ਚਾਹੀਦੀ ਹੈ, ਪੁੱਤ ਵੀ ਤੈਨੂੰ ਹਰ ਮੰਗਵੀਂ ਵਸਤੂ ਜੋ ਤੂੰ ਆਖਣਾ ਮੂੰਹੋਂ ਬਾਅਦ ਵਿੱਚ ਕੱਢਣਾ, ਮੈਂ ਲਿਆ ਕੇ ਦੇਣ ਦੀ ਕੋਸ਼ਿਸ਼ ਕਰਦਾ, ਤੇ ਤੈਨੂੰ ਇੱਕ ਗੱਲ ਮੈਂ ਪੁੱਛਣੀ ਹੈ ਵੀ ਤੂੰ ਕਦੀ ਮੈਨੂੰ ਜਪਜੀ ਸਾਹਿਬ ਦਾ ਪਾਠ ਸੁਣਾ। ਤੈਨੂੰ ਆਹ ਵਸਤੂ ਚਾਹੀਦੀ ਹੈ, ਉਹ ਭਾਵੇਂ ਖੇਡਣ ਦੀ ਹੈ, ਭਾਵੇਂ ਕੋਈ ਹੋਰ ਹੈ, ਲੀੜਾ ਕੱਪੜਾ ਹੈ, ਮੈਂ ਤੈਨੂੰ ਇੱਕ ਦੀ ਬਜਾਏ ਦੋ ਲਿਆ ਕੇ ਦੇ ਦਾਂਗਾ, ਪਰ ਤੂੰ ਇੱਕ ਕੰਮ ਕਰ, ਮੈਨੂੰ ਕਦੀ ਰਹਿਰਾਸ ਸਾਹਿਬ ਦਾ ਪਾਠ ਜ਼ੁਬਾਨੀ ਕੰਠ ਕਰਕੇ ਸੁਣਾ ਦੇ, ਤੂੰ ਕਦੀ ਮੈਨੂੰ ਆਸਾ ਕੀ ਵਾਰ ਸੁਣਾ, ਤੂੰ ਕਦੀ ਅੰਮ੍ਰਿਤ ਬਾਣੀ ਸੁਖਮਨੀ ਸਾਹਿਬ ਦਾ ਪਾਠ ਸੁਣਾ। ਇਹ ਸਾਨੂੰ ਵੀ ਆਪਣੇ ਬੱਚਿਆਂ ਨੂੰ ਕਦੀ ਆਪਣੀ ਗੋਦ ਵਿੱਚ ਬਿਠਾ ਕੇ, ਮੈਂ ਆਖਣਾ ਗੁਰੂ ਤੇ ਗੋਦ ਵਿੱਚ ਬਿਠਾਉਂਦਾ ਨਹੀਂ, ਪਹਿਲਾਂ ਪੁੱਛਦਾ, ਆਪਾਂ ਗੋਦ ਵਿੱਚ ਬਿਠਾ ਕੇ ਪੁੱਛ ਲਈਏ ਵੀ ਆਪਣੇ ਪੁੱਤ ਧੀਆਂ ਨੂੰ ਵੀ ਤੁਸੀਂ ਸਾਨੂੰ ਰੱਬੀ ਬਾਣੀ ਸੁਣਾਓ ਕਦੀ। ਮੈਂ ਇੱਧਰ ਸਮਾਂ ਨਹੀਂ ਗੁਜ਼ਾਰਨਾ ਚਾਹੁੰਦਾ। ਇਹ ਗੱਲ ਚੇਤਾ ਰੱਖੋ, ਜਿੰਨਾ ਸਮਾਂ ਕਈ ਵਾਰੀ ਆਪਾਂ ਖੇਤੀ ਕਰਨੇ ਆ ਤੇ ਵਕਤ ਨਾਲ ਬੰਦਾ ਖੇਤੀ ਦੀ ਸੰਭਾਲ ਨਾ ਕਰੇ, ਜਦੋਂ ਉਹਨੂੰ ਪਤਾ ਹੈ ਵੀ ਇਹਨੂੰ ਖਤਰਾ ਹੈ, ਕੋਈ ਸੁੰਡੀ ਪੈਣੀ ਹੈ ਜਾਂ ਇਹਨੂੰ ਕੋਈ ਕੀੜਾ ਲੱਗਣਾ ਹੈ, ਵਕਤ ਨਾਲ ਨਾ ਸੰਭਾਲੇ ਔਰ ਵਕਤ ਗੁਜ਼ਰ ਜਾਣ ਤੋਂ ਬਾਅਦ ਤੇ ਫਿਰ ਕੋਸ਼ਿਸ਼ ਕਰੇ ਵੀ ਇਹਦਾ ਕੀੜਾ ਮਰ ਜਾਏ, ਫਸਲ ਬਚ ਜਾਏ, ਫਿਰ ਬਹੁਤ ਔਖਾ ਹੋ ਜਾਂਦਾ ਹੈ। ਬਿਲਕੁਲ ਇਸੇ ਤਰ੍ਹਾਂ ਬੇਅੰਤ ਮਾਂ ਬਾਪ ਐਸੇ ਨੇ, ਉਹਨਾਂ ਸੁੱਖ ਸਹੂਲਤਾਂ ਵਿੱਚ ਪੁੱਤ ਧੀਆਂ ਨੂੰ ਪਾਲਿਆ ਔਰ ਕਦੀ ਗੁਰੂ ਦੇ ਸ਼ਬਦ ਦੀ ਚੇਟਕ ਨਾ ਲਾਈ। ਆਖਰ ਇੱਕ ਵਕਤ ਬਣਿਆ, ਮੈਨੂੰ ਖਿਮਾ ਕਰ ਦਿਓ, ਸੁੱਖਾਂ ਵਿੱਚ ਪਲਦੇ ਪੁੱਤ ਧੀ ਕਈ ਵਾਰੀ ਵਿਕਾਰਾਂ ਦਾ ਕੀੜਾ ਲੱਗ ਗਿਆ, ਵਿਸ਼ੇ ਵਿਕਾਰਾਂ ਦਾ ਜਦੋਂ ਕੀੜਾ ਲੱਗਿਆ ਤੇ ਪਰਤ ਕੇ ਮਾਂ ਬਾਪ ਤਰਲੇ ਮਾਰਦਾ ਵੀ ਹੁਣ ਇਹ ਚੰਗੇ ਰਾਹ ਤੁਰ ਪੈਣ, ਮੈਨੂੰ ਖਿਮਾ ਕਰਿਓ, ਫਿਰ ਬਹੁਤ ਮੁਸ਼ਕਲ ਹੋ ਜਾਂਦਾ ਹੈ। ਵਕਤ ਨਾਲ ਸੰਭਾਲਣਾ ਬਹੁਤ ਚੰਗੀ ਗੱਲ ਹੈ।